ਆਹ ਖੜ੍ਹੀ ਹੈ, ਅੱਜ ਤਾਂ ਪ੍ਰਪੋਜ਼ ਕਰ ਹੀ ਦੇਣਾ ਮੈਂ। Excuse me.
ਹਾਂਜੀ।
ਇਹ ਤੁਹਾਡੇ ਲਈ।
Oh wow, what a beautiful flower.
Thank you ਜੀ।
ਵੈਸੇ ਇਹਦੇ ਕਿੰਨੇ ਪੈਸੇ ਦੇਵਾਂ ਵੀਰੇ?
Excuse me.
ਹਾਂਜੀ।
I love you.
ਤੇਰੀ ਹਿੰਮਤ ਕਿਵੇਂ ਹੋਈ ਮੈਨੂੰ ਇਹ ਸਭ ਕਹਿਣ ਦੀ? ਦਫਾ ਹੋ ਜਾ ਇੱਥੋਂ।
ਓਏ, ਲੰਬੂ ਆ ਗਿਆ ਲੰਬੂ। ਓਏ, ਇਹ ਸਾਲਾ ਕਦੇ ਸ਼ਰਤ ਨਹੀਂ ਹਾਰਦਾ, ਇਹਦੇ ਨਾਲ ਸ਼ਰਤ ਲਾ ਕੇ ਇਹਦੇ ਥਾਪੜੇ ਪਵਾਉਂਦੇ ਆ। ਹੋਰ ਬਈ ਲੰਬੂ, ਕਿਆ ਹਾਲ ਹੈ? ਉਹ ਸਾਹਮਣੇ ਕੁੜੀ ਖੜ੍ਹੀ ਦਿਖਦੀ ਹੈ?
ਹਾਂ।
ਤੂੰ ਉਹਨੂੰ ਆਹ ਗੁਲਾਬ ਦਾ ਫੁੱਲ ਦੇ ਸਕਦਾ?
ਪਰ ਇਹ 'ਚ ਮੇਰਾ ਕੀ ਫਾਇਦਾ?
<laughs> ਫਾਇਦਾ ਤਾਂ ਇਹ ਹੈ ਵੀ 500 ਰੁਪਏ ਦੀ ਸ਼ਰਤ ਲੱਗੂਗੀ।
ਹੁਣੀ ਦੇਖ ਨਜ਼ਾਰਾ ਫਿਰ। ਕਿਉਂ ਮੰਨਦਾ ਫਿਰ?
ਪਰ ਇਹ ਤਾਂ ਦੱਸ ਦੇ ਯਾਰ ਵੀ ਤੂੰ ਫੁੱਲ ਦਿਆ ਕਿਵੇਂ ਯਾਰ?
ਹੋਇਆ ਐ।
ਨਾ ਹੁਣ ਤੈਨੂੰ ਕੀ ਬਿਮਾਰੀ ਐ?
ਬਿਮਾਰੀ ਤਾਂ ਜੀ ਮੇਰੀ ਭੈਣ ਨੂੰ ਸੀ, ਉਹ ਬਿਮਾਰੀ ਨੇ ਉਹਦੀ ਜਾਨ ਲੈ ਲਈ। ਉਹਦੀ ਸ਼ਕਲ ਬਿਲਕੁਲ ਹੀ ਤੁਹਾਡੇ ਨਾਲ ਮਿਲਦੀ ਸੀ ਤੇ ਮੇਰੀ ਭੈਣ ਨੂੰ ਇਹ ਗੁਲਾਬ ਦੇ ਫੁੱਲ ਬਹੁਤ ਪਸੰਦ ਸੀ। ਤੁਸੀਂ ਪਲੀਜ਼ ਇਹ ਗੁਲਾਬ ਦਾ ਫੁੱਲ ਰੱਖ ਲਓ, ਮੇਰੇ ਮਨ ਨੂੰ ਬੜੀ ਤਸੱਲੀ ਮਿਲੇਗੀ।
ਆ ਕਿਵੇਂ ਮੱਥਾ ਜਿਹਾ ਕੁੱਟੀ ਜਾਂਦਾ, ਕੀ ਹੋ ਗਿਆ?
ਕੁਛ ਨਹੀਂ ਯਾਰ, ਮੇਰਾ ਤਾਂ ਬਾਹਲਾ ਦਿਮਾਗ ਮੋਟਾ।
ਉਹ ਤਾਂ ਮੈਨੂੰ ਪਤਾ ਹੈ, ਤੂੰ ਗੱਲ ਦੱਸ।
ਕੁਛ ਨਹੀਂ ਯਾਰ, ਮੇਰੇ ਜ਼ਰੂਰੀ ਕਾਗਜ਼ ਸੀ, ਪਤਾ ਨਹੀਂ ਕਿੱਥੇ ਰੱਖ ਕੇ ਭੁੱਲ ਗਿਆ, ਲੱਭ ਹੀ ਨਹੀਂ ਰਹੇ।
ਤੈਨੂੰ 20 ਵਾਰੀ ਕਿਹਾ ਵੀ ਬਦਾਮ ਭਿਉਂ ਕੇ ਖਾਇਆ ਕਰ, ਤੇਰੇ ਕੁਛ ਯਾਦ ਰਹਿਣ ਲੱਗ ਜੇ ਭੋਰਾ।
ਇਹੀ ਕੰਮ ਕਰਦਾ ਪਹਿਲਾਂ।
ਆਹ ਕੀ ਫਰੋਲਾ ਫਰਾਲੀ ਜਿਹੀ ਕਰੀ ਜਾਂਦਾ ਵੇ? ਤੂੰ ਕੀ ਫਰੋਲਾ ਫਰਾਲੀ ਜਿਹੀ ਕਰੀ ਜਾਂਦਾ ਹੈ?
ਤੂੰ ਰਾਤ ਕਿਹਾ ਸੀ ਵੀ ਬਦਾਮ ਭਿਉਂ ਲਿਆ ਕਰ ਯਾਰ।
ਹਾਂ, ਫਿਰ ਉਹ ਤਾਂ ਚੰਗੇ ਹੁੰਦੇ ਨੇ।
ਉਹੀ ਨਹੀਂ ਪਤਾ ਕਿੱਥੇ ਰੱਖ ਤੇ ਭਿਉਂ ਤੇ, ਉਹੀ ਲੱਭੀ ਜਾਂਦਾ।
ਦੇਖੋ ਜੀ, ਆਪਾਂ ਆਪਣੇ ਘਰਦਿਆਂ ਨੂੰ ਤਾਂ ਪਸੰਦ ਆ, ਮੈਂ ਸੋਚਦੀ ਸੀ ਆਪਾਂ ਇੱਕ ਦੂਜੇ ਦੀ ਪਸੰਦ ਵੀ ਜਾਣ ਲਈਏ।
ਹਾਂ, ਇਹ ਵੀ ਠੀਕ ਹੈ। ਤੁਸੀਂ ਦੱਸੋ, ਤੁਹਾਨੂੰ ਕਿਸ ਤਰ੍ਹਾਂ ਦਾ ਮੁੰਡਾ ਚਾਹੀਦਾ ਸੀ?
ਨਹੀਂ ਨਹੀਂ, ਪਹਿਲਾਂ ਤੁਸੀਂ ਦੱਸੋ, ਤੁਹਾਨੂੰ ਕਿੱਦਾਂ ਦੀ ਕੁੜੀ ਚਾਹੀਦੀ ਹੈ?
ਬਸ ਜੀ, ਕੁੜੀ ਕਰੈਕਟਰ ਪੱਖੋਂ ਠੀਕ ਹੋਵੇ, ਲੜਾਈ ਚੜਾਈ ਨਾ ਕਰਦੀ ਹੋਵੇ, ਬਸ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਹੁਣ ਤੁਸੀਂ ਤਾਂ ਦੱਸੋ, ਤੁਹਾਨੂੰ ਕਿਸ ਤਰ੍ਹਾਂ ਦਾ ਮੁੰਡਾ ਚਾਹੀਦਾ?
ਦੇਖੋ ਜੀ, ਮੈਨੂੰ ਮੁੰਡਾ ਤੁਹਾਡੇ ਵਰਗਾ ਸੋਹਣਾ ਤੇ ਅਮੀਰ ਚਾਹੀਦਾ।
ਮੈਂ ਘਰੇ ਜਾ ਕੇ ਆਇਆ।
ਕਿਉਂ, ਘਰੇ ਕਿਉਂ ਜਾਣਾ ਤੁਸੀਂ?
ਉਹ ਨਾ ਜੀ ਮੀਂਹ ਆਉਣ ਵਾਲਾ ਤੇ ਮੈਂ ਨਾ ਆਪਣਾ ਹੈਲੀਕਾਪਟਰ ਅੰਦਰ ਕਰਕੇ ਆਇਆ।
ਹੈਲੀਕਾਪਟਰ ਅੰਦਰ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਬਹਿ ਜਾ।
ਸਰਬੀ, ਗਰਮ ਦੁੱਧ ਕਰਕੇ ਲਿਆ, ਦੇਖ ਤਾਂ ਕੁੜੀ ਆਈ ਹੈ ਠੰਡ ਵਿੱਚ।
ਲੈ, ਇਹਨਾਂ ਦੀ ਭੈਣ ਅੱਜ ਫੇਰ ਆ ਗਈ। ਨਿੱਤੀ ਆ ਜਾਂਦੀ ਦੁੱਧ 'ਚ ਪੱਤੀ ਪੀਣ, ਮੈਂ ਵੀ ਅੱਜ ਪਲਾਉਂਦੀ ਨਹੀਂ। ਹੈ ਨਹੀਂ ਭਾਜੀ ਦੁੱਧ।
ਉਹ ਥੋੜਾ ਬਹੁਤਾ ਤਾਂ ਹੋਊਗਾ, ਚਾਹ ਬਣਾ ਦੇ ਵਿਚਾਰੀ ਨੂੰ।
ਚਾਹ ਨਾ ਕਿਤੇ ਇਹਨੂੰ ਕੁਛ ਹੋਰ। ਹੈ ਨਹੀਂ ਭਾਜੀ ਚਾਹ ਜੋਗਾ ਵੀ।
ਫਿਰ ਗਰਮ ਪਾਣੀ ਪਿਲਾ ਦੇ, ਦੇਖ ਤਾਂ ਠੰਡ ਵਿੱਚ ਠਰੀ ਪਈ ਹੈ ਵਿਚਾਰੀ।
ਗਰਮ ਪਾਣੀ ਨਾ ਕਿਤੇ ਕੁਛ ਹੋਰ। ਭਾਜੀ, ਸਿਲੰਡਰ ਮੁੱਕਿਆ ਹੋਇਆ ਹੈ। ਮੈਂ ਪਿਲਾਉਣੀ ਇਹਨੂੰ ਠੰਡਾ ਪਾਣੀ, ਉਹ ਵੀ ਬਰਫ਼ ਪਾ ਕੇ। ਹੁਣ ਜੜਨਗੇ ਦੰਦ ਇਹਦੇ, ਗਾਹਾਂ ਨੂੰ ਨਹੀਂ ਵੜਦੀ ਇੱਥੇ। ਆ ਲਓ ਪਾਣੀ।
ਦੀਦੀ, ਸਤਿ ਸ਼੍ਰੀ ਅਕਾਲ।
ਸੁਮਨ, ਤੂੰ ਨਾ ਪੀਏ, ਇਹ ਤਾਂ ਠੰਡਾ ਹੈ। ਮੈਂ ਤੈਨੂੰ ਦੁੱਧ 'ਚ ਪੱਤੀ ਬਣਾ ਕੇ ਦਿੰਨੀ ਆ।
ਹਾਂ, ਦੁੱਧ ਵਿੱਚ ਪੱਤੀ ਤਾਂ ਪੈਣੀ ਓ ਹੈ, ਹੁਣ ਭੈਣ ਜੋ ਤੇਰੀ ਏ।
ਸਰਬੀ, ਕੀ ਹੋਇਆ?
ਇੰਨੀ ਪੜ੍ਹਾਈ ਲਿਖਾਈ ਕਰਕੇ ਇੱਕ ਨੌਕਰੀ ਮਿਲੀ ਸੀ। ਪਹਿਲਾਂ ਤਾਂ ਮੈਨੂੰ ਸਿਲੈਕਟ ਕਰ ਲਿਆ, ਫਿਰ ਕਹਿੰਦੇ ਗੈਟ ਆਊਟ।
ਲੈ, ਗੈਟ ਆਊਟ? ਉਹ ਕਦੋਂ?
ਉਹ ਮੈਨੂੰ ਕਹਿੰਦੇ ਪਹਿਲੇ ਮਹੀਨੇ ਤੈਨੂੰ 10,000 ਸੈਲਰੀ ਦੇਵਾਂਗੇ, ਦੂਜੇ ਮਹੀਨੇ 20, ਤੀਜੇ ਮਹੀਨੇ 30, ਚੌਥੇ ਮਹੀਨੇ 40।
ਜੇ ਸੈਲਰੀ ਦੀ ਗੱਲ ਹੋਈ ਗਈ ਸੀ, ਫਿਰ ਗੈਟ ਆਊਟ ਕਦੋਂ ਕਹਿਤਾ?
ਜਦੋਂ ਉਹਨਾਂ ਨੇ ਮੈਨੂੰ ਕਿਹਾ ਵੀ ਚੌਥੇ ਮਹੀਨੇ 40,000 ਤਨਖਾਹ, ਮੈਂ ਕਿਹਾ ਮੈਂ ਤਾਂ ਚੌਥੇ ਮਹੀਨੇ ਸਟਾਰਟ ਕਰੂੰਗੀ।